ਪੂਰੇ ਪੰਜਾਬ ਭਰ ਚ ਜਿੱਥੇ ਲੋਹੜੀ ਦੇ ਤਿਉਹਾਰ ਤੇ ਰੌਣਕਾਂ ਵੇਖਣ ਨੂੰ ਮਿਲੀਆਂ ਉੱਥੇ ਕਈ ਲੋਕਾਂ ਨੇ ਆਪਣੇ ਪੁੱਤਾਂ ਦੀ ਲੋਹੜੀ ਵੰਡੀ ਪਰ ਧੀਆਂ ਦੇ ਨਾਮ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਲੋਹੜੀ ਵੰਡਣਾ ਤਾਂ ਦੂਰ ਖੁਸ਼ੀਆਂ ਤੱਕ ਨਹੀਂ ਮਨਾਇਆ ਜਾਂਦੀਆਂ ਪਰ ਅੱਜ ਤੁਹਾਨੂੰ ਇੱਕ ਅਜਿਹੇ ਪਰਿਵਾਰ ਦੀ ਕਹਾਣੀ ਦੱਸਣ ਜਾ ਰਿਹਾ ਜਿਸ ਨੇ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਬਲਕਿ 8 ਧੀਆਂ ਤੋਂ ਬਾਅਦ 9ਵੀਂ ਧੀ ਆਈ ਤਾਂ ਉਸ ਦੀ ਖੁਸ਼ੀ ਦੇ ਵਿੱਚ ਲੋਹੜੀ ਵੰਡੀ ਪੰਗੜੇ ਪਾਏ ਖੁਸ਼ੀਆਂ ਮਨਾਈਆਂ ਤੇ ਆਪਣੇ ਆਂਢ ਗੁਆਂਢ ਦੇ ਨਾਲ ਇਸ ਖੁਸ਼ੀ ਨੂੰ ਸਾਂਝਾ ਕੀਤਾ ਆਓ ਮਿਲਵੋਣੇ ਆ ਇਸ ਪਰਿਵਾਰ ਦੇ ਨਾਲ ਮੇਰੇ ਅੱਜ ਤਾਂ ਪੋਤਰੀਆਂ ਜੀ 9ਵੀਂ ਪੜੋਤਰੀ ਤੇ ਦੋ ਦੋਤੀਆਂ ਤੇ ਗਾਂ ਦੋਤੀਆਂ ਦੇ ਵੀ ਦੋ ਕੁੜੀਆਂ ਤੇ ਇਹ ਸਾਨੂੰ ਬਹੁਤ ਹੀ ਖੁਸ਼ੀ ਹੋਈ ਹੈ ਲੋੜੀ ਮਨਾਉਣੀ ਚਾਹੀਦੀ ਹੈ ਕੁੜੀਆਂ ਦੀ ਮੈਂ ਆਈ ਵਾਰੀ ਸਾਰੀਆਂ ਕੁੜੀਆਂ ਦੀ ਲੋੜੀ ਕਿਸੇ ਦਾ ਜਨਮ ਦਿਨ ਮਨਾਉਂਦੇ ਰਹਿੰਦੇ ਆ ਜੀ ਖੁਸ਼ੀਆਂ ਘਰੇ ਆਉਂਦੀਆਂ ਰਹਿੰਦੀਆਂ ਜੇ ਲੋਕਾਂ ਨੂੰ ਵੀ ਮੈਂ ਕਹਿੰਦਾ ਵੀ ਕੁੜੀਆਂ ਦੀਆਂ ਲੋੜੀਆਂ ਮੰਡੋ ਖੁਸ਼ੀਆਂ ਮਨਾਓ ਹੁਣ ਕਹਿ ਦਿੰਦੇ ਆ ਸਾਡੇ ਮੁੰਡੇ ਨੂੰ ਰਿਸ਼ਤਾ ਕਰਾਓ ਤੇ ਸਾਡੇ ਨੂੰ ਕੋਈ ਕੁੜੀਆਂ ਥਾਉਂਦੀਆਂ ਨਹੀਂ ਬਹੁਤ ਕੁੜੀਆਂ ਘਟ ਹੈ ਜੀ ਸਾਨੂੰ ਬਹੁਤ ਸ਼ਾਂਤੀ ਹੈ ਤੇ ਬਹੁਤ ਖੁਸ਼ੀ ਹੈ ਸਾਨੂੰ ਵੀ ਇੰਨੇ ਸਾਡੇ ਅਸੀਂ ਕੁੜੀਆਂ ਦੇ ਦਾਦੇ ਆ ਪਰਦਾਦੇ ਆ ਤੇ ਕੁੜੀਆਂ ਬਹੁਤ ਹੀ ਸੇਵਾ ਕਰਦੀਆਂ ਸਾਡੇ ਬਹੁਤ ਹੀ ਜਜ਼ਬਾਨ ਕਰਦੀਆਂ ਜੀ ਸਾਡੇ ਬਹੁਤ ਜਿਆਦੇ ਤੇ ਬਹੁਤ ਹੀ ਖੁਸ਼ੀ ਹੈ ਤੇ ਇਹੋ ਜੀਆਂ ਹੀ ਖੁਸ਼ੀਆਂ ਸਾਰਿਆਂ ਦੇ ਘਰੇ ਪਰਮਾਤਮਾ ਲਿਆਵੇ ਤੇ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦੀਆਂ ਰਹਿਣ ਵਧਾਈਆਂ ਇਹੋ ਜਿਹੇ ਦਿਨ ਪਰਮਾਤਮਾ ਭੇਜਦਾ ਰਵੇ ਤੇ ਬਹੁਤ ਸਾਰੀਆਂ ਖੁਸ਼ੀਆਂ ਜੀ ਤੇ ਬਾਜੇ ਖਾਨੇ ਹਸਪਤਾਲ ਚ ਹੋਈ ਸੀ ਉੱਥੇ ਕਾਰ ਸ਼ਿੰਗਾਰ ਕੇ ਲੈ ਕੇ ਗਏ ਨਾਲੇ ਬੋਟੀ ਨੂੰ ਨਾਲੇ ਉਹ ਕੁੜੀ ਨੂੰ ਲੈ ਕੇ ਆਂਦਾ ਉਥੋਂ ਉਦੋਂ ਵੀ ਬਹੁਤ ਖੁਸ਼ੀਆਂ ਮਨਾਈਆਂ ਜੀ ਹੁਣੇ ਸਾਲ ਮਕਰੋਂ ਦਾ ਜਨਮ ਦਿਨ ਨਾਲੇ ਲੋਹੜੀ ਇਕੱਠੀ ਮਨਾਈ ਹੈ ਤੇ ਬਹੁਤ ਹੀ ਖੁਸ਼ੀ ਹੋਈ ਹੈ ਜੀ ਮੇਰੀ ਜੀ ਪੁੱਤੀ ਹੋਈ ਹੈ ਜਦੋਂ ਜਨਮ ਹੋਇਆ ਸੀਗਾ ਬਾਜੇ ਘਰ ਨੇ ਉਸ ਦਿਨ ਉੱਥੇ ਪੰਜ ਕੁੜੀਆਂ ਦਾ ਜਨਮ ਹੋਇਆ ਸੀ ਜੀ ਦੋ ਤਾਂ ਉੱਥੇ ਇਸ ਤਰ੍ਹਾਂ ਕਹਿ ਰਹੇ ਸੀ ਵੀ ਮੈਂ ਤਾਂ ਤਲਾਕ ਦੇ ਦੂੰਗਾ ਇਹ ਮੇਰੇ ਕੁੜੀ ਕਿਉਂ ਹੋ ਗਈ ਮੇਰਾ ਬੇਟਾ ਉੱਥੇ ਮਿਉ ਸੀ ਉਹ ਕਹਿੰਦਾ ਤੂੰ ਇੱਥੋਂ ਦੁਰ ਜਾ ਵੀ ਜੇ ਮੇਰਾ ਰੈਡੀ ਆ ਗਿਆ ਤਾਂ ਇਹਨੂੰ ਨਾ ਕੁੱਟ ਦੇਵੇ ਐਸਾ ਤਾਂ ਲੱਗਦਾ ਬਾਬੂਆ ਅਸੀਂ ਬਹੁਤ ਖੁਸ਼ੀ ਮਨਾਈ ਜੀ ਸਾਡੇ 8 ਭਤੀਜੀਆਂ ਜੀ ਦੋ ਮੇਰੇ ਆਪ ਦਿੱਤੀਆਂ ਜਾਂ ਭਾਂਜੀਆਂ ਜੀ ਦੋ ਜਾਂ ਭਾਂਜੀਆਂ ਕੋਲ ਵੀ ਕੁੜੀਆਂ ਨੇ ਦੋ ਸਾਡਾ ਬਹੁਤ ਵੱਡਾ ਪਰਿਵਾਰ ਆ ਜੀ ਕੁੜੀਆਂ ਤਾਂ ਅਸੀਂ ਬਹੁਤ ਕਰਦੀਆਂ ਦੇਖੋ ਜੀ ਪਹਿਲਾਂ ਤਾਂ ਪੜ੍ਹਾਵਾਂਗੇ ਜੀ ਉਹਨੂੰ ਪੜ੍ਹਾ ਕੇ ਫਿਰ ਜਾਂ ਵਕੀਲ ਜਾਂ ਕੋਈ ਜੱਜ ਇਹੋ ਜਿਹਾ ਕੁਰਸ ਕਰਾਵਾਂਗੇ ਜਾਂ ਡਾਕਟਰ ਬਣਾਵਾਂਗੇ ਮੈਂ ਇਸ ਪਰਿਵਾਰ ਵਾਸਤੇ ਬਹੁਤ ਬਹੁਤ ਵਧਾਈ ਹੋਵੇ ਇਸ ਪਰਿਵਾਰ ਨੂੰ ਮੇਰੇ ਮਾਮਾ ਜੀ ਆ ਇਹੇ ਸਾਡੇ ਪਰਿਵਾਰ ਦੇ ਵਿੱਚ ਬੇਟੀਆਂ ਨੂੰ ਇੰਨੀ ਕਿ ਜ਼ਿਆਦੀ ਇੱਜ਼ਤ ਤੇ ਸਤਿਕਾਰ ਮਿਲਦਾ ਕਿ ਬਹੁਤ ਜ਼ਿਆਦੀ ਇੱਜ਼ਤ ਮਿਲਦੀ ਹੈ ਬੱਚੀਆਂ ਨੂੰ ਕਦੇ ਵੀ ਅਸੀਂ ਐ ਨਹੀਂ ਸਮਝਿਆ ਕਿ ਸਾਡੇ ਕੁੜੀਆਂ ਮੇਰੇ ਖੁਦ ਦੇ ਤਿੰਨ ਬੇਟੀਆਂਆਂ ਗੀਆਂ ਤੇ ਸਾਡੇ ਮਤਲਬ ਕਿ ਮੇਰਾ ਆਪ ਦਾ ਪਰਿਵਾਰ ਆ ਮੇਰੇ ਮਾਮਾ ਜੀ ਆ ਮੇਰੇ ਭਾਈ ਜੀ ਆ ਇਹ ਸਾਰਾ ਪਰਿਵਾਰ ਸਾਡਾ ਆਪ ਦਾ ਹੈ ਅਸੀਂ ਇੰਨਾ ਕੁ ਗਿਫਟ ਲੈ ਲੈ ਕੇ ਆਏ ਐ ਇੰਨੀ ਕੁ ਖੁਸ਼ੀ ਆ ਨਾ ਕਿ ਹਰੇਕ ਮਾਪੇ ਨੂੰ ਇਹੀ ਚਾਹੀਦਾ ਕਿ ਬਹੁਤ ਵਧੀਆ ਬੱਚਿਆਂ ਨੂੰ ਪੜਾ ਲਿਖਾ ਕੇ ਕੁੜੀਆਂ ਨੂੰ ਗਾਂ ਕਰਨ ਕਦੇ ਧੀਆਂ ਪਿੱਛੇ ਨਾ ਹੋਣ ਜੇ ਧੀਆਂ ਹੋਣਗੀਆਂ ਤਾਂ ਇੱਜ਼ਤ ਮਾਨ ਸਤਿਕਾਰ ਹੋਊਗਾ ਜੀ ਜਿਵੇਂ ਇਹੀ ਕਹਿੰਦੀ ਐ ਬੀੜੀਆਂ ਫੱਤੋ ਵਧ ਕਰੋ ਕਿਉਂਕਿ ਬੇਟੀਆਂ ਆਪਦੀ ਕਰਮ ਖੁਦ ਲਿਖਾ ਕੇ ਹੁੰਦੀਆਂ ਆਪਾਂ ਇਹ ਨਹੀਂ ਕਹਿੰਦੀ ਆਪਣੇ ਆਪਾਂ ਬੇਟੀਆਂ ਰਖਾਉਨੇ ਆ ਉਹ ਪਰਮਾਤਮਾ ਉਹਨਾਂ ਜੁਗਾ ਪੇ ਦਿੰਦਾ ਵਾਹੀ ਗੁਰੂ ਮੇਰੇ ਖੋਦੇ ਦੋ ਬੇਟੀਆਂ ਨੇ ਪਰ ਮੈਂ ਮੁੰਡੇ ਵਾਂਗੂ ਪਾਲੀ ਮੇਰੇ ਇੱਕੋ ਹੀ ਬੇਟਾ ਮੈਂ ਬੇਟੇ ਦਾ ਘੱਟ ਕਰਦੀਆਂ ਦੋਨਾਂ ਬੇਟੀਆਂ ਦਾ ਬਹੁਤ ਵਧੀਆ ਕਰਦੀਆਂ ਤੇ ਗਾਂ ਉਹਨਾਂ ਦਾ ਸਹੁਰਾ ਪਰਿਵਾਰ ਵੀ ਮੇਟੀ ਦੇ ਬੇਟੀ ਦਾ ਬਹੁਤ ਵਧੀਆ ਕਦਰ ਕਰਦਾ ਜੀ ਬੇਟੇ ਵਾਂਗੂ ਪਾਲਦੀ ਮੈਂ ਇਹੀ ਕਹਨੀ ਆ ਵੀ ਤੀਆਂ ਦਾ ਹਮੇਸ਼ਾ ਹੀ ਸਤਿਕਾਰ ਕੋਈ ਇੱਜ਼ਤ ਮਾਨ ਕਰੋ ਉਹਨਾਂ ਦਾ ਸਾਡੇ ਘਰੇ ਅਸੀਂ ਖੁਦ ਨੋਆ ਚਾਰ ਨੋਆ ਜੀ ਪਾਪਾ ਦੀ ਅ ਡੈਡੀ ਨੇ ਇੰਨੀ ਸ਼ੂਟ ਦਿੱਤੀ ਐ ਵੀ ਜਿਹੜਾ ਕੁਛ ਮਰਜ਼ੀ ਖਾਓ ਪੀਓ ਬਹੁਤ ਵਧੀਆ ਪਾਈ ਸਾਲ ਹੋ ਗਈ 3 ਬਣਾ ਕੇ ਰੱਖਿਆ ਸਾਨੂੰ ਆਪਦੇ ਬੇਟਿਆਂ ਦਾ ਘੱਟ ਕਰਦੇ ਜੀ ਸਾਨੂੰ ਜਿਹੜੀ ਚੀਜ਼ ਗਈ ਐ ਉਹੀ ਲਿਆ ਕੇ ਦਿੰਦੇ ਹਾ ਜੇ ਬੇਟਿਆਂ ਦੀ ਫਰਮੈਸ਼ ਨਹੀਂ ਚੱਲਦੀ ਸਾਡੀ ਚਾਰੀਆਂ ਨਵਾਂ ਦੀ ਵੱਧ ਚੱਲਦੀ ਅਸੀਂ ਖੁਦ ਵੀ ਪਹਿਲੇ ਵੀ ਪੇਕੇ ਪਰਿਵਾਰ ਚ ਚਾਰ ਚਾਰ ਭੈਣਾ ਅਸੀਂ ਚਾਰੇ ਨਵਾਂ ਨਾ ਚਾਰੇ ਭੈਣਾ ਡੈਡੀ ਨੇ ਉੱਥੇ ਰਿਸ਼ਤਾ ਕੀਤਾ ਜਿੱਥੇ ਬੇਟੀਆਂ ਵੱਧ ਨੇ ਮੈਨੂੰ ਬਹੁਤ ਖੁਸ਼ੀ ਐ ਮੇਰੇ ਭਰਾ ਦੇ ਪੋਤੀ ਹੋਈ ਐ ਜੀ ਬਹੁਤ ਜ਼ਿਆਦਾ ਖੁਸ਼ੀ ਐ ਮੇਰੇ ਵੀ ਦੋ ਗੁੱਡੀ ਨੇ ਬਹੁਤ ਵਧੀਆ ਪਰਮਾਦਮਾ ਸਾਰੇ ਚੜ੍ਹਦੀਆਂ ਕਲਾ ਰੱਖਿਓ ਨਹੀਂ ਪਹਿਲਾਂ ਜੀ ਤਾਂ ਜਨਮ ਲਿਆ ਸੀ ਉਦੋਂ ਤਾਂ ਵੇਖਿਆ ਸੀ ਇਹ ਵੀ ਨਹੀਂ ਕਿਹਾ